ਆਪਾਂ ਸਾਰੇ ਨਗਰ ਦੇ ਵਿੱਚ ਮੁਜ਼ਾਹਰਾ ਕਰਕੇ ਇੱਥੇ ਪਹੁੰਚੇ ਹਾਂ। ਮੈਂ ਕੁਝ ਬੇਨਤੀਆਂ ਕਰਨੀਆਂ, ਉਹ ਬੇਨਤੀਆਂ ਨੂੰ ਭਰਾਵੋ ਉਮੀਦ ਹੈ ਪੂਰੀ ਤਰ੍ਹਾਂ ਪ੍ਰਵਾਨ ਕਰੋਗੇ। ਹਕੂਮਤ ਕਿਹੜੇ ਵੇਲੇ ਚੜ੍ਹਾਈ ਕਰਕੇ ਆਊਗੀ? ਕੱਲ੍ਹ ਕਣਸੋਆਂ ਮਿਲੀਆਂ ਕਿ ਸੰਗਰੂਰ ਚੋਂ ਇੰਨੀਆਂ ਬੱਸਾਂ ਕਰ ਲਈਆਂ, ਫਲਾਣੇ ਥਾਂ ਤੋਂ ਇੰਨੀਆਂ ਬੱਸਾਂ ਲੈ ਲਈਆਂ, ਜਿਹੜੀਆਂ ਸਰਕਾਰੀ। ਹੁਣ ਉਹ ਬੱਸਾਂ ਤੇ ਕਰਨਾ ਕੀ ਹੁੰਦਾ, ਜਾਂ ਫੋਰਸ ਲਿਆਉਣੀ ਹੁੰਦੀ ਆ, ਜਾਂ ਉਹ ਸੋਚਦੇ ਵੀ ਅਸੀਂ ਅਰੈਸਟ ਕਰਕੇ ਲੈ ਜਾਵਾਂਗੇ ਲੋਕਾਂ ਨੂੰ। ਉਹਦੇ ਚੋਂ ਅਸੀਂ ਕੱਲੇ ਕੱਲੇ ਜ਼ਿਲ੍ਹੇ ਵਾਲਿਆਂ ਨਾਲ ਸਾਵੇਂ ਇੱਕ ਦੋ ਜਣਿਆਂ ਨਾਲ ਵਿਉਂਤ ਬਣਾ ਕੇ ਕਿ ਜਿਹੜੇ ਪੱਕੇ ਬੈਠੇ ਉਹ ਤਾਂ ਬੈਠਣਗੇ ਇੱਥੇ ਹੀ, ਪਰ ਜਿਹੜੇ ਹੋਰ ਆ ਸਕਦੇ ਆ ਰਾਤ ਤੀਕਰ, ਉਹ ਭਰਾਵਾਂ ਨੂੰ ਸੱਦੋ। ਕਿਉਂਕਿ ਇੱਕ ਜਾਣਕਾਰੀ ਵਿੱਚ ਦੀ ਇਹੀ ਜਿਹੀ ਮਿਲੀ ਸੀ ਕਿ ਉਹ ਇੱਕੇ ਦਿਨ ਇਹ ਕੰਮ ਨਿਬੇੜਨਾ ਚਾਹੁੰਦੇ ਆ, ਵੱਧ ਡਰੋਨ ਲਿਆ ਕੇ। ਹੁਣ ਜੇ ਉਹ ਚਾਰ ਪੰਜ ਥਾਈਂ ਡਰੋਨ ਚਲਾਉਣ ਤੇ ਸਾਡਾ ਫੈਸਲਾ ਵੀ ਡਰੋਨ ਚੱਲਣ ਨਹੀਂ ਦੇਣਾ। ਉਹਦੇ ਹਿਸਾਬ ਨਾਲ ਲੱਗਿਆ ਕਿ ਜੇ ਇਹਨੂੰ ਤਾਕਤ ਨੂੰ ਵੰਡ ਲਾਂਗੇ, ਫਿਰ ਇਹ ਤਾਕਤ ਥੋੜ੍ਹੀ ਪੈ ਸਕਦੀ ਹੈ। ਉਹਦੇ ਚੋਂ ਸਾਰੇ ਭਰਾਵਾਂ ਨੂੰ, ਸਾਰੇ ਜ਼ਿਲ੍ਹੇ ਵਾਲਿਆਂ ਨੂੰ ਜ਼ਿਲ੍ਹਾ ਆਗੂਆਂ ਰਾਹੀਂ ਹੋਕਰੇ ਵੱਜੇ ਐ। ਤੇ ਤੁਹਾਡਾ ਭਰਾਵੋ ਜਿੰਨੇ ਆਏ ਹੋ, ਬਹੁਤ ਚੰਗੀ ਗਿਣਤੀ ਚ ਆਏ ਹੋ, ਤੁਹਾਡਾ ਧੰਨਵਾਦ ਹੈ। ਪਰ ਇਹ ਸਿਲਸਿਲਾ ਕਿਸੇ ਨੂੰ ਲੱਗੇ ਵੀ ਅੱਜ ਆਇਆ ਤਾਂ ਕੋਈ ਹੈ ਨਹੀਂ, ਇਹ ਆਪਣੇ ਨਾਲ ਉਹ ਨਾ ਹੋ ਜੇ ਵੀ ਸ਼ੇਰ ਆਇਆ, ਸ਼ੇਰ ਆਇਆ, ਉਹ ਆਇਆ ਨਾ ਕਈ ਦਿਨ, ਪਰ ਜਿੱਦੇ ਆਇਆ ਉਹਦੇ ਉਹਨੂੰ ਬਚਾਉਣ ਵਾਲਾ ਕੋਈ ਨਹੀਂ ਸੀ। ਇਸ ਕਰਕੇ ਇਹ 28 ਤੀਕਰ ਜਿਹਨਾਂ ਦੀ ਪੂਰੀ ਤਰ੍ਹਾਂ ਸੰਭਾਵਨਾ ਕਿ ਉਹ ਕਿਹੜੇ ਦਿਨ ਵੱਡੀ ਤਿਆਰੀ ਕਰਕੇ ਆ ਜਾਣ, ਕਿਉਂਕਿ ਫੋਰਸ ਨਹੀਂ ਥੋੜ੍ਹੀ, ਫੋਰਸ ਬਹੁਤ ਆ ਉਹਨਾਂ ਕੋਲੇ। ਹਜੇ ਉਹਨਾਂ ਦਾ ਇਰਾਦਾ ਨਹੀਂ ਬਣਿਆ ਕਿ ਹਰ ਹਾਲ ਮੁਰੱਬੇਬੰਦੀ ਕਰਨੀ ਆ, ਬੰਦੇ ਮਾਰਨੇ ਪੈਂਦੇ ਆ, ਮਾਰ ਦਿਓ। ਤੇ ਜਿੰਨਾ ਕੁ ਸਾਡਾ ਜਾਇਜ਼ ਹੈ, ਇਹ ਗੱਲ ਵੀ ਸੌਖੀ ਨਹੀਂ। ਜੇ ਉਹ 5-10 ਬੰਦਿਆਂ ਨੂੰ ਸਾਡੀ ਕੁਰਬਾਨੀ ਲੈ ਲੈਣ, ਇਹ ਸਰਕਾਰ ਦੇ ਜੜੀਂ ਤੇਲ ਆਉਂਦਾ ਹੈ। ਤੇ ਜਿੰਨਾ ਇਹਨਾਂ ਨੂੰ ਮੋਹ ਹੈ ਕੁਰਸੀ ਨਾਲ, ਹਕੂਮਤ ਦੇ ਨਸ਼ੇ ਦਾ ਨਹੀਂ, ਪੰਡਾਂ ਦੀਆਂ ਪੰਡਾਂ ਨੋਟਾਂ ਦੀਆਂ ਆਉਂਦੀਆਂ। ਕੱਲ੍ਹ ਇੱਕ ਵੀਡੀਓ ਪਈ ਹੈ, ਆ ਜਿਹੜਾ ਮਾਈ ਸਰਖਾਨੇ ਵਾਲਾ ਐਮਐਲਏ ਹੈ, ਚੇਅਰਮੈਨੀ ਦੇਣੀ ਹੈ ਮਾਰਕੀਟ ਕਮੇਟੀ ਦੀ, ਜਿਵੇਂ ਆਪਣੇ ਰਾਮਪੁਰਾ ਮਾਰਕੀਟ ਕਮੇਟੀ ਹੈ, ਉਹਦਾ 30 ਲੱਖ ਦਾ ਸੌਦਾ ਹੁੰਦਾ, 22 ਲੱਖ ਉਹ ਦੇ ਆਉਂਦਾ ਹੈ। ਉਦੋਂ ਬਾਅਦ ਕਿਸੇ ਤੋਂ 50 ਲੱਖ ਲੈ ਲੈਂਦੇ ਆ ਤੇ 22 ਲੱਖ ਵਾਲਾ ਵੀਡੀਓ ਪਾਉਂਦਾ ਫਿਰਦਾ ਹੈ। ਹੁਣ ਜਿਹਨੇ 30 ਲੱਖ ਦੇਣਾ ਸੀ, ਉਹਨਾਂ ਨੇ ਫਿਰ ਲੁੱਟ ਕਿੰਨੀ ਮਚਾਉਣੀ ਹੋਊ ਤੇ ਹੁਣ 50 ਵਾਲਾ ਕਿੰਨੀ ਮਚਾਊ ਜਿਹਨੇ 50 ਲੱਖ ਦੇਤਾ ਇਹਨਾਂ ਨੂੰ। ਜਾਣੀ ਦੀ ਹਕੂਮਤ ਦੀ ਸੱਟੀ ਵੀ ਚੱਲਦੀ ਹੈ ਇਹਨਾਂ ਦੀ ਤੇ ਪੁੱਤ ਪੋਤਿਆਂ ਦੀਆਂ ਰੋਟੀਆਂ ਵੀ ਬਣਾਉਂਦੇ ਐ। ਇਹ ਬਣਦੀਆਂ ਰਹਿਣ, ਉਹਦੇ ਖਾਤਰ ਕੁਰਸੀ ਚਾਹੀਦੀ ਹੈ, ਗੱਦੀ ਚਾਹੀਦੀ ਹੈ। ਜਿਹੜੀ ਗੱਦੀ ਨੂੰ ਸੁਖਬੀਰ ਬਾਦਲ ਆਂਹਦਾ ਸੀ ਅਸੀਂ ਤਾਂ 25 ਸਾਲ ਰਾਜ ਕਰਾਂਗੇ, ਉਹ ਰਹੀ ਨਹੀਂ ਉਹਦੇ ਕੋਲੇ। ਬਾਦਲ ਸਾਹਿਬ ਵਿੱਚੇ ਲੈ ਕੇ ਤੁਰ ਗਏ ਆਪਦਾ ਸੁਪਨਾ, ਪੁੱਤ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਸੀ। ਇਸ ਕਰਕੇ ਭਰਾਵੋ, ਇਸ ਗੱਲ ਤੋਂ ਐਂ ਨਾ ਕਰੋ ਵੀ ਰਾਤ ਨੂੰ ਆਏ, ਇੱਥੇ ਆ ਕੇ ਨੀਂਦ ਵੀ ਨਹੀਂ ਪੂਰੀ ਹੁੰਦੀ। ਸਾਰੇ ਜਿੰਨੇ ਬੈਠੇ ਆ, ਕੋਈ ਬਾਤਾਂ ਪਾਉਣ ਲੱਗ ਜਾਂਦਾ, ਕੋਈ ਬੋਲੀ ਜਾਂਦੇ ਆ, ਪਰ ਇਹ ਸਾਰਾ ਕੁਝ ਆਪਾਂ ਨੂੰ ਝੱਲਣਾ ਪਊ, ਕਿਉਂਕਿ ਜੇ ਜ਼ਮੀਨਾਂ ਬਚਾਉਣੀਆਂ ਜਾਨਾਂ ਲੱਗ ਸਕਦੀਆਂ, ਫਿਰ ਨੀਂਦ ਉਹਦੇ ਮੁਕਾਬਲੇ ਭਰਾਵੋ ਬਹੁਤ ਛੋਟੀ ਗੱਲ ਹੈ। ਮੈਂ ਕੱਲ੍ਹ ਵੀ ਬੋਲਿਆ ਸੀ ਕਿ ਨੀਂਦ ਦੁਪਹਿਰੇ 2 ਘੰਟੇ ਭਾਵੇਂ ਸਟੇਜ ਬੰਦ ਕਰਕੇ ਸੌਂ ਜਾਓ ਵੀ ਭਾਈ ਆਰਾਮ ਕਰਨਾ ਹੈ, ਜਿਹਨੇ ਪਹਿਰੇਦਾਰੀ ਕਰਨੀ ਹੈ ਓਨੇ ਕੁ ਜਾਗਦੇ ਰਹਿ ਪਓ। ਉਹਨਾਂ ਨੂੰ ਆਪਾਂ ਰਾਤ ਨੂੰ ਵੱਧ ਸਮਾਂ ਦੇ ਦਿਓ ਸੌਣ ਦਾ, ਕਿਉਂਕਿ ਇਸ ਹਿਸਾਬ ਨਾਲ ਇਹ ਗੱਲ ਚੱਲਣੀ ਹੈ। ਇਸ ਕਰਕੇ ਸਾਰੇ ਜ਼ਿਲ੍ਹਿਆਂ ਵਾਲੇ ਜਿਹੜੇ ਬੰਦੇ ਨਵੇਂ ਆਏ ਐ, ਕੱਲ੍ਹ ਨੂੰ ਇਹ ਗਿਣਤੀ ਕਿਵੇਂ ਵਧਾਈਏ, ਜਿਹੜੇ ਰਾਤ ਨੂੰ ਆ ਜਾਣ, ਉਹਦੀ ਲੋੜ ਹੈ। ਇਹਦੇ ਨਾਲ ਹੀ ਭਰਾਵੋ ਬਹੁਤ ਸਾਰੇ ਪ੍ਰੋਗਰਾਮ ਹੋਰ ਚੱਲਦੇ ਰਹਿੰਦੇ ਐ। ਬਹੁਤੇ ਪ੍ਰੋਗਰਾਮ ਤਾਂ ਜਿੰਨੀ ਕੁ ਆਪਣੀ ਤਾਕਤ ਬਣੀ ਹੈ, ਜਾਣੀ ਦੀ ਆਪਣੇ ਸਹਾਰੇ ਹੁੰਦੇ ਐ। ਵੱਡੀ ਪੱਧਰ ਤੇ ਮਾਰ ਮਰਾਈ ਤੋਰੀ ਹੋਈ ਆ ਉਹਨਾਂ ਨੇ। ਕੱਲ੍ਹ ਕੋਈ 26 ਬੰਦੇ ਮਾਰੇ ਆ ਵੀ ਨਕਸਲੀ ਆ ਇਹ, ਉਹਨਾਂ ਦਾ ਕਹਿੰਦੇ ਆਗੂ ਵੀ ਮਾਰਤਾ। ਇਹ ਬਾਹਰਲੀਆਂ ਸਟੇਟਾਂ ਦੀ ਗੱਲ ਹੈ। ਹੁਣ ਜੇ ਐਂ ਲੋਕਾਂ ਨੂੰ ਮਾਰਨ ਲੱਗੇ ਹੋਏ ਐ, ਉਹਦੇ ਜਵਾਬ 'ਚ ਕਿੰਨੇ ਸਾਲ ਹੋ ਗਏ ਗ੍ਰੀਨ ਹੰਟ ਵਿਰੋਧੀ, ਗ੍ਰੀਨ ਹੰਟ ਆਪਰੇਸ਼ਨ ਵਿਰੋਧੀ ਫਰੰਟ ਬਣਿਆ ਹੋਇਆ ਪੰਜਾਬ ਦਾ, ਜਿਸ 'ਚ ਮੁੱਖ ਤੌਰ ਤੇ ਬਹੁਤੇ ਬੁੱਧੀਮਾਨ ਜਾਂ ਜਮਹੂਰੀ ਬੰਦੇ ਆ। ਹੁਣ ਉਹਦੀ ਗਿਣਤੀ ਭਰਾਵੋ ਜਿਵੇਂ ਆਪਣੇ ਕਿਸਾਨਾਂ ਦੀ ਹੋ ਜਾਂਦੀ ਹੈ, ਇਹ ਤਾਂ ਹੁੰਦੀ ਨਹੀਂ, ਪਰ ਉਹ ਪੂਰਾ ਮਾਹੌਲ ਕੀ ਹੈ, ਗੱਲ ਕੀ ਹੈ, ਜਾ ਕਿੱਧਰ ਨੂੰ ਰਹੀ ਹੈ, ਐਂ ਉਹਨਾਂ ਨੇ ਜ਼ਿੰਮੇਵਾਰੀ ਚੱਕੀ ਹੋਈ ਹੈ ਕਿ ਪੂਰੇ ਭਾਰਤ ਦੀ ਹਾਲਤ ਕਿੱਧਰ ਨੂੰ ਜਾ ਰਹੀ ਹੈ ਕਿ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ।
ਹੁਣ ਸਾਂਝੀ ਕਰਨੀ ਆ ਸਾਡੇ ਨਾਲ। ਆਪਾਂ ਭਰਾਵੋ ਇੱਥੇ ਬੈਠੇ ਆ, ਕੱਲ ਵੀ ਇਹ ਵਿਉਂਤ ਬਣਾਈ ਸੀ, ਕਈ ਜ਼ਿਲ੍ਹਿਆਂ ਨੂੰ ਕਿਹਾ ਸੀ ਜਿੰਨੀ ਕੁ ਆਪਾਂ ਗਿਣਤੀ ਲਿਜਾਣਾ ਚਾਹੁੰਦੇ ਆ, ਸੰਗਰੂਰ ਹਸਪਤਾਲ ਦੇ ਕੋਲੇ ਕੋਈ ਪੈਲਸ ਹੈ ਨੇੜੇ। ਇਸ ਕਰਕੇ ਭਰਾਵੋ ਸਾਰੇ ਜ਼ਿਲ੍ਹੇ ਦਿਨੇ ਕੋਈ ਐਸ ਨਹੀਂ, ਜੇ ਵੀ ਤਿਆਰੀ ਕਰਨ, ਫੋਰਸ ਸੱਦਣ, ਜੰਗੀ ਗੁੰਜਾਇਸ਼ ਹੈ, ਘੰਟਾ 2 ਘੰਟੇ ਆਪਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ। ਫਿਰ ਕੋਈ ਗੱਲ ਨਹੀਂ, ਉੱਥੋਂ ਆ ਜਾਓ ਵੀ ਕਰੀ ਜੇ ਇਹੋ ਜਿਹੀ ਗੱਲ ਹੋਊਗੀ। ਨਹੀਂ ਤੁਸੀਂ ਉਹ ਪ੍ਰੋਗਰਾਮ ਸੁਣਨ ਤੋਂ ਬਾਅਦ ਜਿੰਨੇ ਕੁ ਬੰਦੇ ਭੇਜਣੇ ਅੱਡੋ ਅੱਡੀ ਜ਼ਿਲ੍ਹਿਆਂ ਨੇ, ਉਹ ਭਰਾਵੋ ਸ਼ਾਮ ਨੂੰ ਇੱਥੇ ਆ ਜਾਣ। ਹੋਰ ਪਿੰਡ ਵਾਲਿਆਂ ਨੂੰ ਕਹੋ, ਜਿਵੇਂ ਆਪਾਂ ਕਹਿੰਦੇ ਆ ਹਾੜੀ ਦੇ ਮੌਕੇ ਭਾਈ ਪੀਕ ਤੇ ਐ ਸੀਜ਼ਨ, ਤਾਂ ਆਹ ਘੋਲ ਪੀਕ ਤੇ ਗਿਆ ਕਿ 28 ਤੋਂ ਪਹਿਲਾਂ ਪਹਿਲਾਂ ਕੀ ਬਣਦਾ ਹੈ, ਕਿਹੜਾ ਕੋਈ ਸਦਾ ਲਈ ਜਿਉਂਦਾ ਹੁੰਦਾ ਹੈ ਤੇ ਕਿਹਦੀ ਪਤਾ ਨਹੀਂ ਮੌਤ ਕਿਵੇਂ ਹੋਣੀ ਹੈ। ਉਸ ਥਾਂ ਤੇ ਖੜੇ ਆਪਾਂ। ਹੁਣ ਜਿਹੜੀ ਇੱਥੋਂ ਦੀ ADC ਹੈ ਬਠਿੰਡੇ ਦੀ, ਜਿਹਦੇ ਨਾਲ ਉਦੋਂ ਵੀ ਬਹਿਸ ਹੋਈ, ਉਹਨੇ ਕੱਲ ਵੀਡੀਓ ਪਾਈ ਹੈ, ਪੱਤਰਕਾਰਾਂ ਨੇ ਪੁੱਛਿਆ, ਉਹਨੂੰ ਸਵਾਲ ਕੀਤੇ ਹੈ। ਜਣ ਦੀ ਹਮਲਾ ਕਰਨ ਦੀ, ਲੋਕਾਂ ਤੇ ਜ਼ਬਰ ਕਰਨ ਦੀ ਉਹ ਵਾਜਬੀਅਤ ਬਣਾਉਣ ਲੱਗੀ ਹੋਈ ਹੈ। ਕਹਿੰਦੇ ਦੇਖੋ ਜੀ, ਦੋਨਾਂ ਪਾਸੇ ਕਿਸਾਨ ਹੈ, ਇੱਕ ਕਿਸਾਨਾਂ ਨੂੰ ਤਾਂ ਦੋ ਜ਼ਮੀਨ ਦੇ ਹਿੱਸੇ ਮਿਲ ਗਏ, ਜਿਹੜੇ ਦੂਜੇ ਜਿਹਦਾ ਤੀਜਾ ਹਿੱਸਾ ਉਹ ਵਿਚਾਰਿਆਂ ਨੂੰ ਤੀਜਾ ਹਿੱਸਾ ਵੀ ਨਹੀਂ ਦਿੰਦੇ। ਇਹ ਕੋਰਟ ਦਾ ਫੈਸਲਾ ਹੈ, ਉਹਨਾਂ ਵਿਚਾਰਿਆਂ ਨੂੰ ਦਵਾਉਣਾ ਹੈ। ਹੁਣ ਅਸੀਂ ਉਸ ਮੈਡਮ ਸਾਹਿਬ ਨੂੰ ਪੁੱਛਦੇ ਹਾਂ, ਜਿਹੜੇ ਤੁਸੀਂ ਕਹਿੰਦੇ ਅਸੀਂ ਤਾਂ ਕਾਨੂੰਨ ਦੀ ਰਾਖੀ ਕਰਨੀ ਹੈ, ਤੁਹਾਡਾ DC ਮੰਨਦਾ ਵੀ 17.5 ਏਕੜ ਵਾਲਾ ਕਾਨੂੰਨ ਹੈਗਾ। ਜੇ 17.5 ਏਕੜ ਵਾਲਾ ਕਾਨੂੰਨ ਹੈਗਾ ਆ, ਜਿਹੜੀ ਤੁਸੀਂ ਕਹਿੰਦੇ ਹੋ ਤੀਜਾ ਹਿੱਸਾ ਉਹਨੂੰ ਦਵਾਉਣਾ ਹੈ, ਇਹ ਇੱਕ ਨੂੰ 100 ਕਿੱਲਾ ਦਵਾ ਰਹੇ ਹੋ, 100 ਕਿੱਲਾ। ਉਹ ਤੋਂ ਪਹਿਲਾਂ ਉਹਨਾਂ ਦਾ ਬਹੁਤ ਵੱਡਾ ਕਾਰੋਬਾਰ ਹੈ, ਭੁੱਖੇ ਨਹੀਂ ਮਰਦੇ। ਠੀਕ ਹੈ, ਕਿਉਂਕਿ ਸਰਦਾਰਾਂ ਦੇ ਮੈਂ ਪਹਿਲਾਂ ਵੀ ਕਿਹਾ ਭਾਈ ਤਿੰਨ ਹਿੱਸੇ ਬਣ ਗਏ, ਇੱਕ ਨਾਂ ਦੇ ਸਾਡੇ ਭਰਾ ਸਰਦਾਰ ਰਹਿ ਗਏ, ਇੱਕ ਸਾਡੇ ਜਿਵੇਂ ਸਧਾਰਨ ਜ਼ਿਮੀਂਦਾਰ ਆ ਜਾਂ ਸਰਦੇ ਪੁੱਜਦੇ ਆ ਉਹਨਾਂ ਚ ਆ ਗਏ, ਇੱਕ ਉਹ ਜਿਹੜੇ ਵੱਡੇ ਆ ਜਿਹੜੇ ਅਸਲ 'ਚ ਪਿੰਡ ਨੂੰ ਟਿਕਣ ਨਹੀਂ ਦੇ ਰਹੇ, ਸਮਝੌਤਾ ਨਹੀਂ ਹੋਣ ਦੇ ਰਹੇ। ਆਹ ਲੜਾਈ ਪਏ ਤੋਂ ਬਿਨਾ ਸਮਝੌਤਾ ਹੁੰਦਾ ਸੀ, ਅਸੀਂ ਵਿੱਚ ਪਏ ਸੀ, ਉਹ ਸਮਝੌਤਾ ਉਹਨਾਂ ਨੇ ਸਿਰੇ ਨਹੀਂ ਚੜ੍ਹਨ ਦਿੱਤਾ, ਕਿਉਂਕਿ ਉਹਨਾਂ ਨੂੰ ਮਾਣ ਹੈ ਕਿ ਕੋਰਟ ਕਚਹਿਰੀਆਂ ਨੂੰ ਵੀ ਹਨੇਰੇ 'ਚ ਰੱਖ ਕੇ ਆਪਦੇ ਹੱਕ 'ਚ ਫੈਸਲਾ ਕਰਾ ਲਾਂਗੇ। ਪੋਲੀਟੀਕਲ ਤੌਰ ਤੇ ਵੀ ਸਿਆਸੀ ਪਾਰਟੀਆਂ 'ਚ ਵੀ ਜ਼ੋਰ ਹੈ, ਫਿਰ ਅਫਸਰ ਹੈ। ਹੁਣ ਭਰਾਵੋ ਜੇ ਸੁਪਰੀਮ ਕੋਰਟ ਦੇ ਜੱਜ ਵਿਕ ਸਕਦੇ ਐ, ਦੂਜੇ ਤੇ ਕੀ ਭਰੋਸਾ ਕਰਾਂਗੇ? ਜੇ ਬਠਿੰਡੇ ਦੀ ਜੱਜ ਜਿਹੜੀ ਮੈਡਮ ਹੈ ਇਸ ਆਧਾਰ ਤੇ ਜ਼ਮਾਨਤਾਂ ਰੱਦ ਕਰ ਦਿਆ ਕਿਉਂਕਿ ਤੁਸੀਂ ਯੂਨੀਅਨ ਚੋਂ, ਇਹ ਮੰਨ ਲਈਏ ਇਹਨਾਂ ਕਾਇਦੇ ਕਾਨੂੰਨਾਂ ਨੂੰ, ਜਿਹੜੇ ਕਹਿੰਦੇ ਤੁਸੀਂ ਕਾਨੂੰਨ ਨਹੀਂ ਮੰਨਦੇ। ਬਹੁਤ ਸਾਫ਼ ਕਿਹਾ ਉਹਨਾਂ ਨੂੰ, ਡੀਸੀ ਨੂੰ, ਕਿ ਜਿਹੜਾ ਕਾਨੂੰਨ ਤੁਹਾਡਾ ਸਾਡਾ ਗਲ ਘੁੱਟੂ, ਉਹ ਕਾਨੂੰਨ ਅਸੀਂ ਨਹੀਂ ਮੰਨਦੇ। ਤੁਸੀਂ ਕਾਨੂੰਨ ਦੇ ਰਾਖੇ ਹੋ, ਤੁਸੀਂ ਤਾਂ ਮੰਨ ਲਓ। ਉਹ ਮੰਨਦੇ ਤਾਂ ਤੁਸੀਂ ਨਹੀਂ ਕਾਨੂੰਨ ਨੂੰ। ਜਿਨ੍ਹਾਂ ਨੇ ਕਾਨੂੰਨ ਲਾਗੂ ਕਰਨਾ, ਪੈਰਾਂ ਥੱਲੇ ਤੁਸੀਂ ਲਤੜੀ ਜਾਂਦੇ ਹੋ। ਤੇ ਜੇ ਉਹੀ ਕਾਨੂੰਨ ਸਾਡਾ ਗਲ ਘੁੱਟੂਗਾ, ਤੁਹਾਡੀ ਮਰਜ਼ੀ ਮੁਤਾਬਕ ਲਾਗੂ ਹੋਣਾ ਨਾ, ਵੀ ਕਿਹੜਾ ਕੋਰਟ ਦਾ ਫੈਸਲਾ ਲਾਗੂ ਕਰਨਾ ਹੈ, ਕਿਹੜਾ ਨਹੀਂ ਕਰਨਾ। ਫਿਰ 17.5 ਏਕੜ ਵਾਲਾ ਕਾਨੂੰਨ ਤਾਂ ਪਾਰਲੀਮੈਂਟ ਦਾ ਬਣਾਇਆ, ਸਾਨੂੰ ਦੱਸੋ ਉੱਤੇ ਸੰਸਥਾ ਕਿਹੜੀ ਹੈ? ਜੇ ਉਹ ਕਾਨੂੰਨ ਬਣ ਗਿਆ 17.5 ਏਕੜ ਵਾਲਾ, ਫਿਰ ਜਿਹਨੂੰ 100 ਕਿੱਲਾ ਆਉਂਦਾ, ਜਿਹਦੇ ਕੋਲੇ ਪਹਿਲਾਂ ਵੱਧ ਉਹਦੀ ਉਹ ਵੀ ਦਵਾਉਣੀ ਚਾਹੀਦੀ ਹੈ ਇਹਨਾਂ ਨੂੰ, ਜੇ ਕਾਨੂੰਨ ਦੀ ਗੱਲ ਕਰਦੇ ਹੋ। ਤੇ ਜੇ ਤੁਹਾਨੂੰ ਇਹ ਭੁਲੇਖਾ ਹੈ ਵੀ ਡਾਂਗ ਦੇ ਜ਼ੋਰ ਸਾਰਿਆਂ ਨੂੰ ਪੱਧਰ ਕਰ ਲਾਂਗੇ, ਇਹ ਤੋਂ ਵੱਡਾ ਭੁਲੇਖਾ ਨਹੀਂ ਹੋ ਸਕਦਾ। ਇਹ ਭੁਲੇਖਾ ਅੰਗਰੇਜ਼ਾਂ ਨੂੰ ਵੀ ਸੀ ਗਿਆ, ਉਹ ਭੁਲੇਖਾ ਤੋਂ ਪਹਿਲਾਂ ਵਾਲੇ ਹਾਕਮਾਂ ਨੂੰ ਵੀ ਸੀ ਗਿਆ ਵੀ ਲੋਕ ਤਾਂ ਕੀੜੇ ਮਕੌੜੇ ਹੁੰਦੇ ਆ, ਲੋਕਾਂ ਦਾ ਕੀ ਹੈ। ਉਹ ਜਿਹੜੇ ਸਾਡੇ ਚੋਂ ਹੀ ਬੇਰੁਜ਼ਗਾਰੀ ਤੁਸੀਂ ਪੈਦਾ ਕਰਕੇ ਸਾਡੇ ਬੱਚੇ ਪੁਲਿਸ ਦੀ ਭਰਤੀ ਕੀਤੇ, ਸਾਡੇ ਮੁੰਡੇ ਕੁੜੀਆਂ, ਉਹਨਾਂ ਨੂੰ ਕੀ ਬਣਾਇਆ ਤੁਸੀਂ? ਮੁਲਾਜ਼ਮ ਸਮਝਦੇ ਹੋ ਉਹਨਾਂ ਨੂੰ? ਉਹਨਾਂ ਨੂੰ ਗੁਲਾਮ ਸਮਝਦੇ ਹੋ, ਗੁਲਾਮ। ਆ ਜਿਹੜੇ ਤੁਸੀਂ ਅਫਸਰ ਹੋ, ਉਹ ਤੁਹਾਡੇ ਗੁਲਾਮ ਨਹੀਂ, ਮੁਲਾਜ਼ਮ ਹੈ। ਫਿਰ ਮੁਲਾਜ਼ਮਾਂ ਨਾਲ ਮੁਲਾਜ਼ਮਾਂ ਵਾਲਾ ਵਰਤਾਓ ਕਿਉਂ ਨਹੀਂ ਕਰਦੇ? ਉਹ ਜਦੋਂ ਮਰਜ਼ੀ ਮੈਸੇਜ ਪਾ ਦਿੰਦੇ ਹੋ ਕਿ ਆ ਜਾਓ ਫਲਾਣੇ ਵੇਲੇ ਇੱਥੇ, ਤੇ ਹੁਣ ਤਾਂ ਤੁਹਾਡਾ ਨੂੰ ਟਿਕਣ ਹੀ ਨਹੀਂ ਦੇ ਰਹੇ। ਕਦੋਂ ਤੁਹਾਡਾ ਮੈਸੇਜ ਆ ਜਾਏ ਜਿਉਂਦੀ ਆ ਜਾਓ, ਕਦੋਂ ਤੁਹਾਡਾ ਮੈਸੇਜ ਆ ਜਾਏ ਜਿਹੜਾ ਬੇਗਮਪੁਰਾ ਵਸਾਉਣ ਚੱਲੇ ਸੀ ਮਜ਼ਦੂਰ, 17 ਏਕੜ ਵਾਲੇ ਕਾਨੂੰਨ ਦੀ ਮੰਗ ਕਰਦੇ ਆ ਉਹ ਕਿ ਜਿਹਦੇ ਕੋਲ ਜ਼ਮੀਨ ਨਹੀਂ, ਚਾਹੇ ਕਿਸਾਨ ਹੈ ਚਾਹੇ ਮਜ਼ਦੂਰ ਹੈ, ਉਹ ਜ਼ਮੀਨ ਉਹਨਾਂ ਨੂੰ ਦਿੱਤੀ ਜਾਵੇ। ਪੰਚਾਇਤੀ ਜ਼ਮੀਨ ਚੋਂ ਤੀਜੇ ਹਿੱਸੇ ਦੀ ਮੰਗ ਹੈ ਉਹਨਾਂ ਦੀ। ਅਸੀਂ ਕਹਿੰਦੇ ਬਹੁਤ ਵਾਜਬ ਮੰਗ ਹੈ। ਹੁਣ ਉਹਨਾਂ ਨੂੰ ਵੀ ਉਸ ਥਾਂ ਤੇ ਨਹੀਂ ਜਾਣ ਦੇਣਾ, ਸਾਰੇ ਪੰਜਾਬ ਦੀ ਪੁਲਿਸ ਝੋਕਤੀ। ਸ਼ਾਇਦ ਅੱਜ ਆਹ ਮਾਹੌਲ ਵੀ ਤਾਂ ਹੀ ਲੰਘਿਆ, ਕਿਉਂਕਿ ਉਹ ਮਜ਼ਦੂਰ ਹਜੇ ਵੀ ਕਹਿੰਦੇ ਵੀ ਜਾਵਾਂਗੇ ਅਸੀਂ ਤਾਂ ਉੱਥੇ, ਪਿੰਡਾਂ ਚੋਂ ਨਿਕਲ ਰਹੇ ਹੈ, ਪਰ ਜਿੰਨੀ ਫੋਰਸ ਲਾਈ ਹੈ ਨਹੀਂ ਉਹਨਾਂ ਦੀ ਹਜੇ ਥਾਲ ਪੁੱਗਦੀ। ਉਹ ਫੋਰਸ ਉੱਤੇ ਲਾਈ ਆ, ਉਧਰੋਂ ਵਿਹਲੀ ਕਰਕੇ ਇੱਧਰ ਨੂੰ ਲਿਆਉਣੀ ਹੈ, ਉੱਥੇ ਫੋਰਸ ਹੈ। ਤੇ ਭਰਾਵੋ, ਜਿਹੜਾ ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈ ਬਖੋਈ, ਉੱਥੇ ਪੁਲਿਸ ਚਾੜ੍ਹੀ ਹੋਈ ਹੈ।
ਇਧਰ ਭਰਾਵਾ ਫਾਜ਼ਿਲਕਾ ਚ ਚਾੜ੍ਹੀ ਹੋਈ ਹੈ। ਅੱਜ ਦੀ ਵੀਡੀਓ ਹੈ, ਉਹਦਾ ਪਤਾ ਨਹੀਂ ਲੱਗਦਾ। ਗੁਰਦਾਸਪੁਰ ਦੇ ਵਿੱਚ ਵੀ ਐ ਫੋਰਸ ਚਾੜ੍ਹੀ ਹੋਈ ਹੈ ਜ਼ਮੀਨਾਂ ਤੇ। ਉਹ ਕਹਿੰਦੇ ਦੁੱਕੀ ਨਹੀਂ ਦਿੱਤੀ, ਪਰ ਭਾਰਤਮਾਲਾ ਕੱਢਣੀ ਹੈ। ਜੇ ਤੁਸੀਂ ਐਡਾ ਵੱਡਾ ਜ਼ਮੀਨਾਂ ਤੇ ਹਮਲਾ ਬੋਲਿਆ ਹੈ, ਅੱਜ ਉਹ ਬਰਨਾਲਾ ਵਾਲੇ ਦੀ ਵੀਡੀਓ ਪਈ ਹੋਈ ਹੈ, ਕਹਿੰਦੇ ਬਿਨਾਂ ਪੈਸਿਆਂ ਤੋਂ 24,300 ਪਤਾ ਨਹੀਂ ਕਿੰਨੇ ਏਕੜ ਜ਼ਮੀਨ ਹੈ, 311 ਏਕੜ, ਉੱਥੇ ਨਵੇਂ ਸ਼ਹਿਰ ਵਸਾਉਣੇ ਆ, ਜਿਹੜੇ ਅਸੀਂ ਇਹ ਤੋਂ ਪਹਿਲਾਂ 10 ਸਾਲ ਪਹਿਲਾਂ ਬੋਲਦੇ ਆਏ ਆ। ਉੱਥੇ ਇਹਨਾਂ ਦਾ ਕਾਨੂੰਨ ਨਹੀਂ ਚੱਲਣਾ, ਉੱਥੇ ਕਾਨੂੰਨ ਉਹਨਾਂ ਦਾ ਆਪਦਾ ਹੋਊਗਾ। ਉਹਨਾਂ 'ਚ ਜੇ ਕੋਈ ਕਾਰਖਾਨਾ ਵਗੈਰਾ ਲਾਉਂਦੇ ਆ, ਮਜ਼ਦੂਰ ਹੜਤਾਲ ਹੜਤੂਲ ਨਹੀਂ ਕਰ ਸਕਦੇ। ਕਾਨੂੰਨ ਤਾਂ ਮਜ਼ਦੂਰਾਂ ਵਾਲੇ ਉਹੀ ਬਦਲਤੇ ਇਹਨਾਂ ਨੇ, ਕਿੰਨੇ 8 ਘੰਟੇ ਦੀ ਥਾਂ 12 ਘੰਟੇ ਕੰਮ ਲੈਣ ਲੱਗ ਗਏ। ਉਹ ਸ਼ਹਿਰ ਵਸਾਉਣੇ ਆ, ਜਿਹੜੇ ਆ ਵਸੇ ਹੋਏ ਸ਼ਹਿਰ ਆ, ਉਜਾੜਨੇ ਆ। ਉਹਦੇ ਚੋਂ ਕਹਿੰਦੇ ਜੀ ਤੁਹਾਨੂੰ ਪਲਾਟ ਦੇਵਾਂਗੇ, ਸ਼ਾਇਦ ਇੱਕ 500 ਗਜ ਦਾ, ਇੱਕ ਕੋਈ 200 ਗਜ ਦਾ ਕਿੱਲੇ ਮਗਰ। ਉਹ ਕਦੋਂ ਸ਼ਹਿਰ ਵਸੂਗਾ, ਕਦੋਂ ਉਹਨਾਂ ਨੂੰ ਪਲਾਟ ਦੇ ਕੇ ਉਹਦੀ ਕੋਈ ਆਮਦਨ ਆਊਗੀ? ਇਹ ਤੁਹਾਡੇ ਹੋ ਸਕਦਾ 20 ਸਾਲ ਲੱਗ ਜਾਣ। ਆ ਜਿਹੜਾ ਕਹਿੰਦੇ ਸੀ ਗੋਬਿੰਦਪੁਰੇ 'ਚ ਉੱਥੇ ਥਰਮਲ ਲਾਉਣਾ ਹੈ, ਉੱਥੇ ਤਾਂ ਹਜੇ ਵੀ ਅੱਕ ਖੜੇ ਹੈ। ਕਿੰਨੇ ਸਾਲ ਹੋ ਗਏ? ਓਨੇ ਸਾਲ ਉਹਨੀ ਜ਼ਮੀਨ ਤੇ ਕਬਜ਼ਾ ਕਰਕੇ ਉਹ ਕਿੱਧਰ ਜਾਣ? ਜੇ ਐ ਤੁਸੀਂ ਜੰਦੀ ਭੋ ਦੇ ਭਾਅ ਜੇ ਕਹਿਣਾ ਹੋਵੇ, ਜ਼ਮੀਨਾਂ ਤੇ ਕਬਜ਼ੇ ਕਰਨ ਆ ਰਹੇ ਹੋ, ਬਹੁਤ ਵੱਡੀ ਹਾਕਮ ਭੁੱਲ ਕਰ ਰਹੇ ਹੈ। ਉਹਨੂੰ ਲੱਗਦਾ ਵੀ ਲੋਕਾਂ 'ਚ ਲੜਨ ਦਾ ਤੰਤ ਨਹੀਂ, ਲੋਕ ਕੀੜੇ ਮਕੌੜੇ ਆ ਲਤੜ ਦਿਆਂਗੇ। ਬਹੁਤ ਵੱਡੇ ਭੁਲੇਖੇ 'ਚ ਹੈ। ਅਸੀਂ ਮਨੁੱਖ ਹਾਂ, ਜਿਹੜੀ ਗੱਲ ਮਨੁੱਖਾਂ ਦੇ ਹੱਕ ਜਾਂਦੀ ਹੈ, ਓਏ ਓਨਾ ਚਿਰ ਹੀ ਤੁਸੀਂ ਉੱਤੋਂ ਦੇ ਜਿੰਨਾ ਚਿਰ ਉਹ ਜਾਗਦੇ ਨਹੀਂ, ਉਹਨਾਂ ਨੂੰ ਪਤਾ ਨਹੀਂ ਲੱਗਦਾ। ਜਦੋਂ ਇਹ ਲੋਕ ਜਾਗ ਪੈਣ, ਉਹ ਤਾਂ ਅੰਗਰੇਜ਼ ਦਵੱਲੇ, ਤੁਸੀਂ ਤਾਂ ਵਿਚਾਰੇ ਕਿਹਦੇ ਹੋ? ਤੁਸੀਂ ਆਪਦੇ ਵਾਲੀਆਂ ਸਾਂਭ ਲਓ, ਜਿੰਨੀਆਂ ਕੁ ਤੁਹਾਡੇ ਕੋਲੇ ਹੈਗੀਆਂ ਰਹਿ ਜਾਣ ਬਥੇਰੀਆਂ। ਜੇ ਸਾਰੀ ਖੋਹਣ ਪਾਉਂਗੇ, ਤੁਹਾਡੇ ਵਾਲੀਆਂ ਵੀ ਜਾਣਗੀਆਂ। ਜਿਹੜਾ ਅਸੀਂ ਕਹਿੰਦੇ ਆ ਕਿਸਾਨਾਂ ਮਜ਼ਦੂਰਾਂ ਦੀ ਪੁੱਗਤ ਬਣਾਉਣੀ ਹੈ, ਕਿਸਾਨਾਂ ਮਜ਼ਦੂਰਾਂ ਦੀ ਜੋਟੀ ਪਾਉਣੀ ਹੈ, ਫਿਰ ਤੁਹਾਨੂੰ ਪੁੱਛਾਂਗੇ ਕੀ ਭਾਅ ਵਿਕਦੀ ਹੈ। ਇਹ ਕੰਮ ਲਹਿਰਾਂ ਨੇ ਕਰਨਾ, ਕਿਸੇ ਬੰਦੇ ਦੀ ਗੱਲ ਨਹੀਂ। ਹੁਣ ਜੇ ਉਹ ਇਹੋ ਜਿਹੇ ਬਿਆਨ ਦਿੰਦੀ ਹੈ, ਇਹਦਾ ਮਤਲਬ ਅੰਦਰੋਂ ਤਿਆਰੀ ਹੈ।
ਉਹਨਾਂ ਦਾ ਹੇਜ ਆਉਂਦਾ 100-100 ਕਿੱਲੇ ਵਾਲਿਆਂ ਦਾ, ਜਿਹਨੂੰ ਦਬਾਉਣੀ ਹੈ। ਮੈਂ ਪੂਰੀ ਵੀਡੀਓ ਨਹੀਂ ਸੁਣੀ, ਇਸ ਕਿਸਮ ਦੇ ਕੋਈ ਹੋਰ ਵੀ ਹੈ, ਉਹ ਮੈਂ ਪੂਰੀ ਵੀਡੀਓ ਸੁਣ ਕੇ ਅੱਡ ਵੀਡੀਓ ਪਾਵਾਂਗੇ ਅਸੀਂ, ਉਹਦਾ ਪੂਰਾ ਜਵਾਬ ਦੇਵਾਂਗੇ। ਇਸ ਕਰਕੇ ਜਿਹੜਾ ਤੁਸੀਂ ਹਮਲਾ ਉਹਨਾਂ ਤੇ ਵਿੱਢਿਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ, ਉਹ ਤੋਂ ਪਿੱਛੇ ਹਟੋ, ਤੋਂ ਹੱਥ ਪਿੱਛੇ ਠਾਓ। ਉਹਨਾਂ ਦੀ ਦਲੀਲ ਨੂੰ ਕੱਟੋ ਬੈਠ ਕੇ ਕਿ ਤੁਹਾਡੀ ਦਲੀਲ ਕਿਵੇਂ ਗਲਤ ਹੈ। ਜੇ ਕਾਨੂੰਨ ਲਾਗੂ ਕਰਨਾ ਹੈ, ਕਹੋ ਦਿਖਾਓ ਉਹਨਾਂ ਦਾ ਕਾਨੂੰਨ ਤੇ ਵਾਧਾ ਕਿੱਥੇ ਹੈ। ਜੇ ਤੁਸੀਂ ਐਂ ਕਰੋਗੇ ਫਿਰ ਜੋਟੀਆਂ ਤਾਂ ਪੈਣੀਆਂ ਹੀ। ਤੁਸੀਂ ਪਹਿਲਾਂ ਵੀ ਹਮਲਾ ਕਰਿਆ ਸੀ ਝਲੂਰ ਦੇ ਵਿੱਚ, ਸਾਡੀ ਮਾਂ ਮਾਰਤੀ ਸੀ ਇੱਕ ਉੱਥੇ, ਫਿਰ ਉਹਦੇ 'ਚ ਕੀ ਨਿਬੜੀ ਸੀ? ਇਸ ਕਰਕੇ ਭਰਾਵੋ ਕਾਇਮ ਹੋਣਾ ਪਊ। ਮੈਂ ਪਹਿਲਾਂ ਵੀ ਕਿਹਾ ਕਿ ਉਸ ਲੜਾਈ ਦੇ, ਜ਼ਮੀਨਾਂ ਵਾਲੀ ਲੜਾਈ ਦੇ ਬੰਬ ਦੇ, ਆਹ ਭਰਾਵੋ ਜਿਹੜੇ ਤੁਸੀਂ ਸਾਰੇ ਬੈਠੇ ਹੋ, ਅਸੀਂ ਉਹਦੇ ਪਲੀਤੇ ਆ। ਇਹ ਬੰਬ ਫਟੂਗਾ ਤੇ ਜਦੋਂ ਭਾਈ ਬੰਬ ਫਟਦਾ, ਉਹ ਛੱਡਦਾ ਨਹੀਂ ਹੁੰਦਾ ਕਿਸੇ ਨੂੰ। ਉਹ ਬੰਬ ਦਿਖਾਊਗਾ ਤਜਰਬਾ ਇਹਨਾਂ ਨੂੰ, ਜਿਨ੍ਹਾਂ ਨੂੰ ਕੀੜੇ ਮਕੌੜੇ ਲੱਗਦੇ ਆ। ਇਸ ਕਰਕੇ ਓਡੀ ਵੱਡੀ ਤਿਆਰੀ ਦੀ ਲੋੜ ਹੈ, ਮਾਨਸਿਕ ਤੌਰ ਤੇ ਵੀ ਤੇ ਇੱਥੇ ਹਾਜ਼ਰੀ ਪੱਖੋਂ ਵੀ। ਇਹਦੀਆਂ ਭਰਾਵਾ ਵਿਉਂਤਾਂ ਬਣਾਓ। ਉਹਦੀਆਂ ਵਿਉਂਤਾਂ ਬਣਾ ਕੇ ਕਿੰਨੇ ਬੰਦੇ ਉਹ ਸੰਗਰੂਰ ਭੇਜਣੇ ਆ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ। ਇੱਧਰ ਫਰੀਦਕੋਟ ਜਿਹੜਾ ਤੁਹਾਨੂੰ ਪਤਾ ਹੋਣਾ ਚੰਦਭਾਨ ਦਾ ਮਾਮਲਾ ਹੈ, ਉਹ ਗੋਲੀਆਂ ਚਲਾਉਂਦੇ ਆ, ਲੋਕ ਪੱਥਰ ਬਣਾਉਂਦੇ ਆ, ਉਹਨਾਂ ਨੂੰ ਨਹੀਂ ਸੀ ਪੁੱਛਿਆ ਕਿਸੇ ਨੇ। ਫੜ ਕੇ ਮਜ਼ਦੂਰ ਵੱਡੀ ਬਹੁ ਗਿਣਤੀ ਸਣੇ ਭੈਣਾਂ ਸਾਡੀਆਂ ਅੰਦਰ ਕੀਤੀਆਂ ਸੀ। ਉੱਥੇ ਕਮੇਟੀ ਬਣੀ, ਉਸ ਕਮੇਟੀ ਦੀ ਦਬਾਅ ਦੇ ਤਹਿਤ ਭਾਵੇਂ ਮਜ਼ਦੂਰ ਜੇਲ੍ਹਾਂ ਚੋਂ ਕੱਢਤੇ, ਵਾਅਦਾ ਕਿ ਉਹਨਾਂ ਤੋਂ ਕੇਸ ਵਾਪਸ ਲਵਾਂਗੇ ਤੇ ਦੂਜਿਆਂ ਤੇ ਇਰਾਦਾ ਕਤਲ ਦਾ ਕੇਸ ਜਿਹੜੇ ਫਾਇਰ ਕਰਦੇ ਐ, ਉਹਦੀਆਂ ਵੀਡੀਓ ਬਣੀਆਂ ਹੋਈਆਂ, ਉਹਨਾਂ ਨੂੰ ਫੜ ਕੇ ਅੰਦਰ ਕਰਾਂਗੇ। ਜਦ ਇਹਨਾਂ ਤੋਂ ਕੇਸ ਵਾਪਸ ਨਹੀਂ ਲੈ ਰਹੇ, ਉਹਨਾਂ ਨੂੰ ਮੌਕਾ ਦੇ ਰਹੇ ਆ ਕਿ ਜੇ ਹਾਈ ਕੋਰਟ ਚੋਂ ਜ਼ਮਾਨਤ ਹੁੰਦੀ ਹੈ, ਜ਼ਮਾਨਤ ਕਰਾ ਲੈਣ। ਆਹ ਵਿਹਾਰ ਹੈ ਉਹਨਾਂ ਦਾ। ਅੱਜ ਉਹਨਾਂ ਦਾ ਫੇਰ ਉੱਥੇ ਮੁਜ਼ਾਹਰਾ ਰੱਖਿਆ ਹੋਇਆ ਹੈ। ਕੁਝ ਦਿਨ ਪਹਿਲਾਂ ਮੁਜ਼ਾਹਰਾ ਰੱਖਿਆ ਸੀ, ਲਗਾਤਾਰ ਧਰਨਾ ਲਾਉਂਦੇ ਸੀ। ਉਹਦੇ ਉੱਥੇ ਆਈਜੀ ਹੈ, ਉਹ ਕਹਿੰਦਾ ਕੋਈ ਗੱਲ ਨਹੀਂ ਯਾਰ, ਤੁਸੀਂ ਧਰਨਾ ਧੁਰਨਾ ਨਾ ਲਾਓ, ਭਰੋਸਾ ਦੇਤਾ ਵੀ ਨਿਬੇੜਾਂਗੇ, ਜਿਹਦਾ ਵੱਲ ਵੀ ਕੇਰਾਂ ਠਾ ਲਓ, ਐਂ ਦਿਨ ਟੱਪ ਜਾਣਗੇ ਕੇਰਾਂ ਠਾ ਠਾ ਕੇ। ਇਹੀ ਕੁਝ ਤੁਸੀਂ ਆ ਚੌ ਵਾਲੇ ਚ ਕਰ ਰਹੇ ਹੋ। ਸੰਯੁਕਤ ਮੋਰਚੇ ਦਾ ਸੱਦਾ ਹੈ, ਇੱਕ ਮੁਜ਼ਾਹਰਾ ਸੰਯੁਕਤ ਮੋਰਚੇ ਵੱਲੋਂ ਸੰਗਰੂਰ ਚ ਹੋਣਾ ਹੈ, ਧਰਨਾ ਮੁਜ਼ਾਹਰਾ। ਇੱਕ ਇੱਧਰ ਬਠਿੰਡੇ 'ਚ ਹੋਣਾ ਇਸੇ 26 ਨੂੰ ਹੀ। ਉਹ ਟੀਚਰ ਲੱਗੇ ਹੋਏ ਆ ਤਿਆਰੀ 'ਚ ਪਿੰਡਾਂ 'ਚ।
ਭ੍ਰਿਸ਼ਟਾਚਾਰ ਜਿਹੜਾ ਉੱਥੋਂ ਦਾ ਚੱਲਦਾ ਸੀ ਸਕੂਲ ਦਾ, ਜਿਹੜੀ ਮੈਨੇਜਮੈਂਟ ਹੈ, ਉਹ ਤੁਹਾਡੀ ਆਪਦੀ ਪੜਤਾਲ ਨੇ ਸਾਬਤ ਕਰਤਾ। ਫਿਰ ਤੁਸੀਂ ਫੜ ਕੇ ਅੰਦਰ ਕਿਉਂ ਨਹੀਂ ਕੀਤਾ? ਉਹ ਦੋ ਸਕੂਲ ਹੋਰ ਚਲਾਈ ਜਾਂਦੇ ਆ, ਆਦਰਸ਼ ਸਕੂਲ। ਚੌਥਾ ਜਿਹੜਾ ਉਹਨਾਂ ਦਾ ਆਪਦਾ ਸੀਗਾ ਮਾਲਵਾ ਕਾਲਜ ਮਾਨਸਾ ਚ, ਉੱਥੇ ਦੰਬੀ ਜਾਂਦੀ ਕੱਲਾ ਦਾਖਲਾ ਭਰਦੇ ਜਾਂਦੇ ਨਹੀਂ ਵਿਦਿਆਰਥੀ ਪੜ੍ਹਨ। ਜਦੋਂ ਟਾਈਮ ਆਉਂਦਾ ਤਾਂ ਡਿਗਰੀ ਲੈ ਕੇ ਵਾਪਸ ਆ ਜਾਂਦੇ ਆ। ਕਿੰਨੇ ਸੌਦਾ ਹੁੰਦਾ ਉਹ ਸਾਨੂੰ ਨਹੀਂ ਪਤਾ। ਇਹ ਤਾਂ ਗੱਲ ਹੀ ਸਾਫ਼ ਕਰਦੀ ਹੈ ਕਿ ਜੇ ਬੱਚਿਆਂ ਨੇ ਸਕੂਲ ਨਹੀਂ ਜਾਣਾ ਤੇ ਡਿਗਰੀ ਉਹਨੂੰ ਮਿਲ ਜਾਣੀ ਹੈ। ਇਹ ਬਿਨਾਂ ਸੌਦੇ ਤੋਂ ਨਹੀਂ ਹੁੰਦੇ ਇਹ ਜਿਹੇ ਕੰਮ। ਉਹਨਾਂ ਨੂੰ ਕੁਝ ਨਹੀਂ, ਕੱਲਾ ਚੌ ਵਾਲਾ ਸਕੂਲ ਛੁਡਾ ਲਿਆ। ਜੇ ਤੁਸੀਂ ਇਹ ਸਕੂਲ ਛੁਡਾ ਲਿਆ, ਫਿਰ ਜਿਹੜੇ ਟੀਚਰ ਹੈ ਚੌਕੇ ਸਕੂਲ ਦੇ, ਉਹਨਾਂ ਨੂੰ ਬਹਾਲ ਕਿਉਂ ਨਹੀਂ ਕਰਦੇ? ਉਹਨਾਂ ਤੇ ਦੋਸ਼ ਲਾਉਂਦਾ ਸੀ ਵੀ ਇਹਨਾਂ ਨੂੰ ਪੜ੍ਹਾਉਣਾ ਨਹੀਂ ਆਉਂਦਾ, ਇਹਨਾਂ ਦੀ ਯੋਗਤਾ ਨਹੀਂ। ਉਹ ਤੁਹਾਡੇ ਜਿਹੜੇ ਬਾਹਲੀ ਯੋਗਤਾ ਵਾਲੇ ਐ, ਉਹਨਾਂ ਦਾ ਰਿਜ਼ਲਟ ਤਾਂ ਪੜ੍ਹਾ ਲਓ ਉਹਨਾਂ ਨਾਲ 10ਵੀਂ ਵਾਲਿਆਂ ਨਾਲ। ਇੱਕ ਕੁੜੀ ਨੇ 100 ਚੋਂ 100 ਦਾ ਨੰਬਰ ਲਿਆ। ਉਹ ਬੋਲੀ ਹੈ ਕਿ ਜਿਹਨੂੰ ਤੁਸੀਂ ਆਗੂ ਨੂੰ ਵਿੱਚ ਨਹੀਂ ਲੈਣਾ ਚਾਹੁੰਦੇ, ਸੰਦੀਪ ਨੂੰ, ਉਹਨੇ ਕੀ ਜ਼ੁਲਮ ਕਰਤਾ? ਉਹਦੀ ਪੜ੍ਹਾਈਆਂ ਤਾਂ 100 ਨੰਬਰ ਆਏ, ਮੈਂ ਟਿਊਸ਼ਨ ਨੂੰ ਨਹੀਂ ਰੱਖਿਆ। ਬਿਨਾਂ ਟਿਊਸ਼ਨ ਤੋਂ ਕੋਈ ਬੱਚੀ ਟੀਚਰਾਂ ਦੀ ਪੜ੍ਹਾਈ 100 ਨੰਬਰ ਲੈਂਦੀ ਹੈ, ਹੋਰ ਯੋਗਤਾ ਕਿਵੇਂ ਹੁੰਦੀ ਹੈ? ਜਾਣੀ ਉਹਨਾਂ ਨੂੰ ਬਹਾਲ ਕਰਨ ਨੂੰ ਤਿਆਰ ਨਹੀਂ। ਜਿਹੜੀ ਚਿੱਠੀ ਕੱਢੀ, ਕਹਿੰਦੇ 19 ਤਰੀਕ ਨੂੰ ਆ ਜਾਓ ਅੰਦਰ ਟੀਚਰਾਂ ਨੂੰ, ਉਹਦੇ ਚੋਂ ਪਹਿਲਾਂ ਤਿੰਨ ਸੀ, ਫਿਰ ਚਾਰ ਕੱਢਤੇ। ਜੇ 19 ਤਰੀਕ ਨੂੰ ਨਾ ਆਏ, ਫਿਰ ਮੁੜ ਕੇ ਮੌਕਾ ਨਹੀਂ ਮਿਲਣਾ, ਮੁੜ ਕੇ ਨੌਕਰੀ ਨਹੀਂ ਮਿਲਣੀ ਆਦਰਸ਼ ਸਕੂਲ 'ਚ। ਆਹ ਪ੍ਰੈਸ਼ਰ ਪਾ ਕੇ ਕਿ ਤੁਸੀਂ ਆਪਦੇ ਆਗੂਆਂ ਨੂੰ ਛੱਡ ਦਿਓ, ਦੂਜੇ ਤੁਸੀਂ ਆ ਜਾਓ ਨੌਕਰੀ ਤੇ। ਤੇ ਜਿਹੜੀ ਪਿਛਲੀ ਸਰਵਿਸ ਆ ਉਹ ਸਿੱਟਤੀ ਖੂਹ 'ਚ, ਨਵੀਂ ਭਰਤੀ ਆ, ਉਹਦੀ ਚਿੱਠੀ ਨਵੀਂ ਭਰਤੀ ਕਰਦੀ ਹੈ। ਨਾਲ ਹੀ ਚੈਲੰਜ ਹੈ ਜਿਹੜਾ ਉਹ ਐਸਡੀਐਮ ਚਲਾ ਰਿਹਾ, ਜਿਹੜਾ ਹੁਣ ਉਹਦਾ ਕਰਤਾ ਧਰਤੇ ਦੇ ਅਧਿਕਾਰ ਦਿੱਤੇ ਹੈ, ਉਹਦੇ ਵੱਲੋਂ ਚਿੱਠੀ ਹੈ ਇਹ। ਉਹ ਕਹਿੰਦਾ ਇੱਕ ਮਹੀਨੇ ਦਾ ਪਹਿਲਾਂ ਨੋਟਿਸ ਦੇ ਕੇ ਜਿਹਨੂੰ ਮਰਜ਼ੀ ਕੱਢ ਸਕਦੇ ਹੋ। ਉਹ ਜਿਹਦੇ ਮਰਜ਼ੀ ਨੋਟਿਸ ਕਰ ਦਿਓ, ਜਿਹਦਾ ਮਰਜ਼ੀ ਕਾਰਨ ਬਣਾ ਲਓ। ਪਹਿਲਾਂ ਵਾਲਿਆਂ ਨੇ ਕਿਹੜਾ ਜਾਇਜ਼ ਕੱਢੇ ਸੀ? ਜਿਹਦਾ ਮਤਲਬ ਕਿਹੜਾ ਸੈੱਟ ਕਰ ਲਓ, ਹੌਲੀ ਹੌਲੀ ਸਾਰਿਆਂ ਨੂੰ ਫੜਾ ਦਿਓ, ਆਪਦੀ ਮਰਜ਼ੀ ਦੇ ਰੱਖਾਂਗੇ। ਆਹ ਵਿਹਾਰ ਹੈ। ਫਿਰ ਲੈ ਗਏ ਦੂਜਿਆਂ ਨੂੰ, ਇੱਕ ਵੀ ਨਹੀਂ ਗਿਆ 19 ਨੂੰ। ਉਹ ਪਿੰਡਾਂ 'ਚ ਤੁਰੇ ਫਿਰਦੇ ਆ। ਅਧਿਕਾਰੀ ਕਹਿੰਦੇ ਨਹੀਂ ਨਹੀਂ, ਸੈੱਟ ਤਾਂ ਕਰਾਂਗੇ। ਜੇ ਸੈੱਟ ਨਹੀਂ ਸੀ ਕਰਨਾ, ਉੱਥੇ ਸਕੂਲ ਮੂਹਰੇ ਆ ਕੇ ਵਾਅਦਾ ਕਾਹਦੇ ਲਈ ਕੀਤਾ? ਅੱਜ ਲਾਸਟ ਡੇਟ ਹੈ, 10 ਦਿਨਾਂ ਦਾ ਵਾਅਦਾ ਹੋਇਆ 12 ਤਰੀਕ ਨੂੰ, ਫਿਰ 22 ਅੱਜ ਹੋ ਗਈ।
ਫਿਰ ਵਾਅਦਾ ਪੁਗਾ ਦਿਆਂਗੇ। ਉਹਦੀ ਗੱਡੀ ਖੜੀ ਆ ਸੰਦੀਪ ਦੀ, ਟੀਚਰ ਦੀ ਚੌ। ਉਹ ਤਾਂ ਕਹਿੰਦੇ ਬਾਉਂਡ ਕੀਤੀ ਹੋਈ ਹੈ। ਉਹ ਬਾਉਂਡ ਤਾਂ ਥਾਣੇ ਵਾਲਿਆਂ 'ਚ ਵੀ ਕੀਤੀਆਂ ਹੋਈਆਂ ਸੀ, ਉਹ ਕਿਵੇਂ ਦੇਤੀਆਂ? ਜਿਹਦਾ ਵੱਲ ਟੀਚਰਾਂ ਨੂੰ ਕਿੰਨਾ ਤੰਗ ਕੀਤਾ ਜਾ ਸਕਦਾ, ਕਿਵੇਂ ਪੋਲੇ ਕਰੀਏ, ਉਸ ਕੰਮ ਤੇ ਲੱਗੇ ਹੋਏ ਐ। ਪਰ ਇਹਨਾਂ ਨੂੰ ਭੁਲੇਖਾ ਹੈ। ਠੀਕ ਹੈ, ਅਸੀਂ ਅੱਜ ਜਿੱਡਾ ਵੱਡਾ ਮਾਮਲਾ ਜ਼ਮੀਨ ਵਾਲਾ, ਜਿਉਂਦਾ ਵਾਲਾ, ਇੱਧਰ ਜ਼ੋਰ ਲੱਗਿਆ। ਜੇ ਕੁਦਰਤੀ ਨਾ ਇਸ ਮੌਕੇ ਸ਼ੁਰੂ ਹੋਇਆ ਹੁੰਦਾ, ਤੁਹਾਡੀ ਚੀਕ ਕਢਾਉਂਦੇ, ਚੀਕ ਹਾਕਮੋ। ਡੀਸੀ ਨੂੰ ਦੱਸਦੇ ਜਿਹੜਾ ਹੰਕਾਰਿਆ ਬੈਠਾ ਹੈ ਬਠਿੰਡੇ ਵਾਲਾ, ਕਿ ਲੋਕਾਂ ਨਾਲ ਪੰਗਾ ਕਿਵੇਂ ਲਈਦਾ ਹੁੰਦਾ ਹੈ। ਵੀ ਜੇ ਤੂੰ ਹੁਣ ਡੀਸੀ ਹੈ, ਤੇਰੀ ਮਰਜ਼ੀ ਹੋ ਗਈ, ਡੀਸੀ ਦਾ ਵੀ ਕਿਸੇ ਕਾਇਦੇ ਕਾਨੂੰਨ ਤਹਿਤ ਲੱਗੇ ਆ। ਉਹ ਕਹਿੰਦਾ ਮੈਂ ਨਹੀਂ ਮੰਨੂ ਬਈ। ਮੰਨੂ ਤਾਂ ਸਾਰੇ ਹੀ ਹੋ ਜਾਂਦੇ ਆ ਫਿਰ। ਜਦੋਂ ਲੋਕ ਬਾਂਹ ਨੂੰ ਵੱਟਾ ਦਿੰਦੇ ਆ, ਉਦੋਂ ਕਹਿੰਦੇ ਬਾਂਹ ਢਿੱਲੀ ਕਰ ਦਿਓ, ਕਰਾ ਲਓ ਜਿਹੜਾ ਕੁਝ ਕਰਾਉਣਾ ਹੈ। ਉਦੋਂ ਕਿਵੇਂ ਕਰਦੇ ਹੁੰਦੇ ਹੋ? ਇੱਕ ਵਾਰੀ ਨਹੀਂ, ਹਜ਼ਾਰਾਂ ਵਾਰੀ ਕਰਾਇਆ। ਆ ਗੋਬਿੰਦਪੁਰੇ ਦੀ ਜ਼ਮੀਨ ਛੁਡਾਈ ਆ, ਮਜ਼ਦੂਰਾਂ ਨੂੰ ਪੈਸੇ ਦਵਾਏ ਆ। ਜਿਹੜਾ ਕਹਿੰਦਾ ਸੀ ਉਹ ਤਾਂ ਵਾਰਡ ਹੋ ਗਿਆ ਜੀ, ਵਾਰਡ ਤਾਂ ਨਹੀਂ ਬਦਲਦਾ। ਉਹ ਫਿਰ ਜ਼ਮੀਨ ਕਿਵੇਂ ਛੱਡਤੀ ਜਿਨ੍ਹਾਂ ਨੇ ਚੈੱਕ ਨਹੀਂ ਚੱਕੇ? ਇੱਥੇ 70% ਦਾ ਵਾਧਾ ਕਿਵੇਂ ਦੇਤਾ ਧੌਲੇ ਸੰਨ ਵਾਲਿਆਂ ਨੂੰ? ਜਿਹੜਾ ਟਰਾਈਡੈਂਟ ਦਾ ਮਾਲਕ ਗੁਰਦੁਆਰੇ ਦੇ ਪੈਸੇ ਦੱਬੀ ਬੈਠਾ ਸੀ, ਫਿਰ ਸਮੇਤ ਵਿਆਜ ਕਿਉਂ ਦੇਤੇ? 24 ਲੱਖ ਵਿਆਜ ਦਾ ਲਿਆ 9 ਲੱਖ ਤੇ, ਤੇ ਸਾਨੂੰ ਕਹਿੰਦੇ ਕਾਮਰੇਡ ਦਾ ਜੀ ਗੁਰਦੁਆਰਿਆਂ ਦੇ ਵਿਰੁੱਧ ਹੈ, ਇਹ ਤਾਂ ਵਾਹਿਗੁਰੂ ਜੀ ਕਾ ਖਾਲਸਾ ਨਹੀਂ ਬੁਲਾਉਂਦੇ। ਉਹਨੇ ਹਾਈ ਕੋਰਟ ਤੱਕ ਪੈਰ ਨਹੀਂ ਲੱਗਣ ਦਿੱਤੇ ਗੁਰਦੁਆਰਾ ਕਮੇਟੀ ਦੇ। ਫੇਰ ਆਇਆ ਉਹ ਹੰਭ ਕੇ ਵੀ ਸਾਡੇ ਨਹੀਂ ਪੈਰ ਲੱਗਣ ਦਿੰਦਾ। ਜਦੋਂ ਆਪਾਂ 5 ਦਿਨ ਬੈਠੇ ਆ, ਆ ਪਾਣੀ ਵਾਲੇ ਮਸਲੇ ਤੇ ਵੀ ਸੰਸਾਰ ਬੈਂਕ ਨੂੰ ਸਮਝਾਉਣ ਲੱਗੇ ਹੋ, ਪਾਣੀ ਗੰਦਾ ਕਰੀ ਜਾਂਦੇ ਹੋ। 5 ਦਿਨ ਬੈਠੇ, ਉਦੋਂ ਬੈਠੇ ਸੀ ਟਰਾਈਡੈਂਟ ਦੇ ਮੂਹਰੇ ਆਪਾਂ। ਇਹ ਉਹਨਾਂ ਦਿਨਾਂ ਦੀ ਗੱਲ ਆ ਜਦੋਂ ਆਪਾਂ ਪੈਸੇ ਲਏ ਆ। ਜਣੀ 9 ਲੱਖ ਵਾਲਾ ਚੈੱਕ ਤਾਂ ਉੱਥੇ ਫੜਾ ਗਏ ਵੀ ਚੱਲ ਫਿਰ ਵਿਆਜ ਵਾਲਿਆਂ ਨੂੰ ਕਿਹਨੇ ਪੁੱਛਣਾ ਹੈ? ਜਦੋਂ ਉਹਦਾ ਐਲਾਨ ਕਰਤਾ, ਧਰਨਾ ਨਹੀਂ ਲਾਉਣ ਦੀ ਲੋੜ ਪਈ, 24 ਲੱਖ ਮੇਜ਼ ਤੇ ਆਇਆ। ਉਹ ਭਾਈ ਫਿਰ ਕਹੇ ਜੋ ਮੂਹਰਲੇ ਆਗੂ ਤਾਂ ਖਾਂਦੇ ਐ, ਜੇ ਖਾਂਦੇ ਹੁੰਦੇ 24 ਲੱਖ ਵਿਆਜ ਵਾਲਾ ਨਹੀਂ ਸੀ ਮੇਜ਼ ਤੇ ਆਉਂਦਾ। ਨਾ ਗੁਰਦੁਆਰੇ ਵਾਲੇ ਦੀ ਮੰਗ ਸੀ, ਨਾ ਉਹਨੂੰ ਆਸ ਸੀ। ਉਹਨੂੰ ਤਾਂ ਆਪਦੇ 9 ਲੱਖ ਦੀ ਆਸ ਨਹੀਂ ਸੀ ਵੀ 9 ਮਿਲ ਜੂ। ਉਹ ਤਾਂ ਉਹਨੂੰ ਕਰਿਸ਼ਮਾ ਕਰਕੇ ਦਿਖਾਇਆ ਵੀ ਲੋਕ ਭਾਈ ਜੇ ਇਕੱਠੇ ਹੋ ਜਾਣ ਕੀ ਕਰਦੇ ਆ। ਇਸ ਕਰਕੇ ਭਰਾਵੋ, ਸਾਰਿਆਂ ਨਾਲੋਂ ਵੱਡੀ ਤਾਕਤ ਏਕੇ ਤੇ ਸੰਘਰਸ਼ 'ਚ ਹੈ। ਇਸ ਨੇ ਆਪਣਾ ਜਿਹੜਾ ਬੰਨਾ ਹੈ, ਇਹਨੂੰ ਪਾਰ ਲਾਉਣਾ ਹੈ ਆਪਣੇ ਬੇੜੇ ਨੂੰ। ਜਿਹਨੂੰ ਲੱਗਦਾ ਹੁੰਦਾ ਪਤਾ ਉਹ ਅੰਗਰੇਜ਼ਾਂ ਵੇਲੇ ਵੀ ਅੰਗਰੇਜ਼ਾਂ ਦੇ ਰਾਜ ਦਾ ਸੂਰਜ ਨਹੀਂ ਛਿਪਦਾ, ਇਹਨਾਂ ਦੇ ਖਿਲਾਫ ਲੜੀ ਜਾਂਦੇ ਆ, ਐਡੇ ਪਾਗਲ।
ਉਹ ਜਿਹੜੇ ਲੋਕ ਉਹਨੂੰ ਪਾਗਲ ਕਹਿੰਦੇ ਸੀ, ਉਹ ਫਿਰ ਅੰਗਰੇਜ਼ ਕਿਉਂ ਵਗ ਗਏ? ਉਹ ਤਾਂ ਸਿਆਣੇ ਹੋ ਗਏ। ਹੁਣ ਵੀ ਹੈਗੇ ਐ ਵੀ ਕਿਤੇ ਸਰਕਾਰਾਂ ਦੇ ਖਿਲਾਫ ਲੜਿਆ ਜਾ ਸਕਦਾ ਹੁੰਦਾ ਹੈ। ਉਹ ਜੇ ਹੱਕ ਸੱਚ ਦੀ ਲੜਾਈ ਹੈ, ਕਿਉਂ ਨਹੀਂ ਲੜਿਆ ਜਾ ਸਕਦਾ? ਸੱਚ ਜਿੱਤਦਾ ਹੈ, ਠੀਕ ਹੈ, ਸੱਚ ਤੇ ਮਾਰਾਂ ਬਹੁਤ ਪੈਂਦੀਆਂ, ਸੱਚ ਨੂੰ ਤਕਲੀਫ ਬਹੁਤ ਹੁੰਦੀ ਹੈ, ਕਸ਼ਟ ਝੱਲਣੇ ਪੈਂਦੇ ਹੈ, ਪਰ ਜੇ ਸੱਚ ਬੋਲਣ ਵਾਲਾ ਮਨੁੱਖ ਐ ਹੋ ਜੇ ਵੀ ਜੋ ਮਰਜ਼ੀ ਕਰ ਲਿਓ ਯਾਰ, ਸੱਚ ਬੋਲਣੋਂ ਨਹੀਂ ਹਟਦਾ, ਉਹ ਝੂਠ ਦੇ ਉੱਤੋਂ ਦੀ ਪੈਂਦਾ, ਝੂਠ ਨੂੰ ਹਰਾਉਂਦਾ ਹੈ। ਆਹ ਰਾਹ ਹੈ ਭਰਾਵੋ ਆਪਣੀ ਉਗਰਾਹਾਂ ਵਾਲੀ ਜਥੇਬੰਦੀ ਦਾ। ਆਓ ਇਸ ਰਾਹ ਦੇ ਰਾਹੀ ਬਣੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।